ਲੋ ਵੀ ਮੀਂਹ ਆ ਗਿਆ ਰਾਤ, ਕਹਿੰਦੇ ਭਿੱਜ ਗਿਆ ਸਾਡਾ ਸਾਈਕਲ। ਤੇ ਹੁਣ ਬਾਈ ਤਿਆਰੀ ਕਰਦੇ ਆ। ਚੱਲ ਗਏ ਬਾਈ। ਵਾਹਿਗੁਰੂ। ਆਓ ਜੀ, ਪਾ ਦੇ ਚੱਲੇ ਹੁਣ ਆਪਾਂ ਰਾਜਪੁਰੇ ਨੂੰ। ਮੀਂਹ ਦਾ ਮੌਸਮ ਆ, ਮੀਂਹ ਬਹੁਤ ਪੈ ਕੇ ਹਟਿਆ ਰਾਤ, ਤਾਂ ਹੀ ਅਸੀਂ ਲੇਟ ਹੋ ਗਏ। ਉਹ ਮੀਂਹ ਪਈ ਜਾਂਦਾ ਸੀਗਾ। ਲਓ ਜੀ, ਚੱਲ ਪਏ ਆ ਜੀ ਸਵੇਰੇ ਸਵੇਰੇ ਹੀ ਅਸੀਂ। ਅੱਜ 6 ਵੱਜ ਗਏ ਕਿ 6:30 ਹੋ ਗਏ। ਸਮਾਨ ਸਮੂਨ ਢੱਕ ਲਿਆ ਸਾਰਾ ਤੇ ਮੀਂਹ ਫੁੱਲ ਪੈ ਚੁੱਕਿਆ ਤੇ ਉਧਰੋਂ ਕਹਿੰਦੇ ਆ ਵੀ ਹੇਮਕੁੰਟ ਸਾਹਿਬ ਵੀ 3-4 ਦਿਨਾਂ ਵਾਸਤੇ ਬੰਦ ਕਰਤਾ, ਪਾਣੀ ਪੂਣੀ ਜ਼ਿਆਦਾ ਸ਼ਾਇਦ ਉਧਰ। ਪਰ ਅਸੀਂ ਤਾਂ 10-11 ਦਿਨਾਂ 'ਚ ਪਹੁੰਚਣਾ ਅਜੇ, ਉਦੋਂ ਤਾਂ ਚੱਲ ਹੋ ਜੂ ਸੈੱਟ ਮਾਹੌਲ। ਹੁਣ ਅਸੀਂ ਰਾਜਪੁਰੇ ਜਾ ਰਹੇ ਹਾਂ ਜੀ। ਅਗਲੀ ਗੱਲਬਾਤ ਤੁਹਾਨੂੰ ਰੁਕ ਕੇ ਦੱਸਦੇ ਹਾਂ ਕਿ ਅਸੀਂ ਕਿਹੜਾ ਹੁਣ ਨਿਕਲ ਜਗੇ ਇੱਥੋਂ, ਹਾਈਵੇ ਤੇ ਚੜ੍ਹ ਜਾਈਏ ਵੱਡੇ, ਫੇਰ ਕਰਦੇ ਹਾਂ ਗੱਲਬਾਤ ਅਗਲੀ। ਪਾਣੀ ਹੀ ਮੀਂਹ ਪੈ ਕੇ ਹਟਿਆ ਬਹੁਤ ਤੇ ਘੈਂਟ ਮਾਹੌਲ ਬਣਿਆ ਪਿਆ ਪੂਰਾ। ਅੱਜ ਮੌਸਮ ਠੰਡਾ, ਕੱਲ ਬਹੁਤ ਗਰਮੀ ਸੀਗੀ। ਬੱਦਲ ਤਾਂ ਕੱਲ ਵੀ ਸੀ ਵੈਸੇ, ਪਰ ਅੱਜ ਜ਼ਿਆਦਾ ਵਧੀਆ ਮੌਸਮ ਆ। ਤੇ ਜਾਈ ਜਾਂਦੇ ਹਾਂ ਹੌਲੀ ਹੌਲੀ, ਬਸ ਸਫ਼ਰ ਪੂਰਾ ਕਰਦੇ ਹਾਂ। ਸੁਣਨ ਚ ਆਇਆ ਵੀ ਮੀਂਹ ਬਹੁਤ ਪੈ ਰਿਹਾ ਉਧਰਲੇ ਪਾਸੇ, ਕੀ ਸੀ ਦੇਹਰਾਦੂਨ ਵੱਲੀ ਨਦੀ ਦਾ ਵਹਾਅ ਬਹੁਤ ਤੇਜ਼ ਹੋਇਆ ਪਿਆ ਤੇ ਹੋ ਸਕਦਾ ਵੀ ਵੇਟ ਕਰਨੀ ਪਵੇ 3-4 ਦਿਨ ਉੱਥੇ। ਚਲੋ ਕੋਈ ਨਹੀਂ, ਵੇਹਨੇ ਅੱਗੇ ਜਾ ਕੇ ਕੀ ਬਣਦਾ ਕੀ ਨਹੀਂ। ਵੇਟ ਕਰਨੀ ਪਈ ਤਾਂ ਵੇਟ ਕਰ ਲਾਂਗੇ। ਆਏ ਤਾਂ ਹੈਗੇ ਨਾ, ਵਾਪਸ ਥੋੜ੍ਹਾ ਜਾਣਾ ਆਪਾਂ। ਵੈਸੇ ਖੁੱਲ੍ਹ ਹੀ ਜਾਣਾ ਅੱਗੇ, ਬੱਦਲ ਘੱਟ ਹੀ ਜਾਣਾ ਹੁਣ ਤਾਂ। ਇੱਥੇ ਤਾਂ ਬਣਿਆ ਪਿਆ ਬੱਦਲ ਪੂਰਾ ਵੈਸੇ। Gulzar Group of Institute. Karnal 152 ਤੇ ਅੰਬਾਲਾ ਹੈਗਾ 77 ਕਿਲੋਮੀਟਰ। ਅੰਬਾਲੇ ਤੱਕ ਤਾਂ ਆਪਾਂ ਜਾਣਾ ਹੀ ਜਾਣਾ ਨਾ ਅੱਜ, ਬਾਕੀ ਦੀ ਗਾਂਹ ਵੇਖਾਂਗੇ ਵੀ ਕਿਵੇਂ ਜਾਇਆ ਜਾਂਦਾ ਕਿ ਨਹੀਂ, ਪਰ ਅੰਬਾਲਾ ਅੰਬਾਲੇ ਤੱਕ ਤਾਂ ਜਾਣਾ ਹੀ ਆ। ਪੰਜਾਬ ਚੋਂ ਅੱਜ ਬਾਹਰ ਹੋ ਜਾਣਾ।
ਕੱਲ ਤੋਂ ਫਿਰ ਦੁਨੀਆ ਪੰਜਾਬ ਤੋਂ ਬਾਹਰ ਦੀ ਦਿਸੂਗੀ। ਵਲੌਗ ਯਾਰ ਲੇਟ ਹੋ ਜਾਂਦੇ ਆ, ਇੱਕ ਤਾਂ ਰਾਤ ਨੂੰ ਥੱਕੇ ਹੁੰਦੇ ਆ, ਪੈ ਜਾਈਦਾ, ਐਡੀਟਿੰਗ ਤੇ ਬਹੁਤ ਟਾਈਮ ਲੱਗ ਜਾਂਦਾ, ਇੱਕ ਅੱਧਾ ਦਿਨ ਲੇਟ ਆਇਆ ਕਰੂਗਾ। ਪਹਿਲਾ ਵਲੌਗ ਹੀ ਇੱਕ ਦੋ ਦਿਨ ਲੇਟ ਹੋ ਗਿਆ ਸੀਗਾ, ਤੇ ਕੋਈ ਨਹੀਂ। ਜਿਹੜੀ ਚੀਜ਼ ਦਾ ਡਰ ਸੀ ਉਹ ਹੋ ਗਈ ਆ, ਮੀਂਹ ਆਉਣ ਲੱਗ ਗਿਆ ਤੇ ਹੁਣ ਰੁਕਣਾ ਪੈਣਾ ਕਿਤੇ ਨਾ ਕਿਤੇ। ਬੈਗ ਤਾਂ ਚੱਲ ਆਪਣੇ ਸੇਫ ਆ, ਉੱਤੇ ਕਵਰ ਜਿਹਾ ਚੜਾਇਆ, ਪਰ ਆਪ ਗਿੱਲੇ ਹੋ ਜਾਂਗੇ ਨਹੀਂ ਤਾਂ। ਇਸ ਕਰਕੇ ਫਿਰ ਵੇਹਣੇ ਆ ਕੋਈ ਜਗ੍ਹਾ। ਸਾਥੀ ਇੱਕ ਤਾਂ ਹੋ ਜਾਂਦਾ ਭੱਜ, ਫਿਰ ਲਾਉਣਾ ਪੈਣਾ ਨਾਲ। ਓਹੋ, ਲੋ ਬਈ ਖੰਨੇ ਪਹੁੰਚ ਚੁੱਕੇ ਆ। ਮਲੇਰਕੋਟਲਾ ਇੱਧਰ ਨੂੰ ਆ ਜਾਣਾ ਕਿਸੇ ਨੇ, ਤੇ ਹੁਣ ਆਪਾਂ ਆ ਗਏ ਖੰਨੇ। ਗੱਲਬਾਤ ਐਂਡ ਹੀ ਪਈ ਆ, ਮੀਂਹ ਦਾ ਮੌਸਮ ਪੂਰਾ, ਠੰਡ ਹੋਈ ਪਈ ਜਮਾਂ। ਤੇ ਉਹ ਚੱਲਿਆ ਆਪਣਾ ਸਾਥੀ, ਨੱਪੀ ਦੇ ਆਉਂਦਾ ਸਾਈਕਲ, ਪਿੱਛੇ ਹੀ ਆਪਾਂ ਕੱਢੇ ਆਉਣੇ ਆ। ਨਵਾਂ ਸ਼ਹਿਰ ਇੱਧਰ ਨੂੰ ਆ ਤੇ ਆਪਾਂ ਹੈਗੇ ਆ ਸਿੱਧਾ ਜਾਣ ਵਾਲੇ। ਮੀਂਹ ਦਾ ਕੋਈ ਪਤਾ ਨਹੀਂ ਕਦੋਂ ਤੇਜ਼ ਹੋ ਜੇ, ਹਜੇ ਤਾਂ ਥੋੜ੍ਹੀਆਂ ਜਿਹੀਆਂ ਕਣੀਆਂ ਹੀ ਆ। ਇਹ ਆ ਜੀ ਖੰਨਾ, ਜਾਂ ਤਾਂ ਮੋੜ ਲਾ ਤੇ ਜਾਂ ਸਕੂਲ ਜਾ ਰਹੇ ਜਵਾਕ, 8 ਵਜੇ ਦਾ ਟਾਈਮ ਹੀ ਹੋਣਾ ਮੇਰੇ ਖਿਆਲ ਨਾਲ, ਐਂ ਜਾ ਰਹੇ ਸਕੂਲ। ਖੰਨੇ ਵਾਲੇ, ਖੰਨੇ ਵਾਲੇ, ਖੰਨੇ ਵਾਲੇ। ਖੰਨਾ ਸ਼ਹਿਰ ਵੀ ਕਾਫੀ ਵੱਡਾ, ਲਾਈਟਾਂ ਜੱਲੀ ਜਾਂਦੀਆਂ ਸਾਹਮਣੇ ਪੀਲੀਆਂ, ਮਤਲਬ ਲੰਘ ਜਾਓ ਕੋਈ ਚੱਕਰ ਨਹੀਂ। ਇਹੀ ਮਤਲਬ ਇਹ ਪਾਣੀ ਪਾਣੀ ਦਰਿਆ ਇੱਥੇ ਬਣਿਆ ਪਿਆ, ਉਹਦੇ ਦਾ ਪਾਣੀ ਹੋਣਾ ਹੀ ਆ। ਇੱਕ ਹੀ ਬਈ ਆ ਰਾਤ ਆ ਹੌਲੀ ਨਹੀਂ ਟਲਿਆ।
ਖਾਣ ਪੂਣਾ ਦਿਖਾਤਾ ਖੰਨੇ ਨੇ। ਪੈਂਚਰ ਹੋ ਗਿਆ ਸਾਈਕਲ ਆਪਣਾ, ਰੇਹੜੀ ਜਾਂਦੇ ਹੁਣ। ਇੱਥੇ ਦੁਕਾਨ ਹੋਊ ਕੋਈ, ਭਾਲਦੇ ਆ ਤੇ ਫੇਰ ਲਵਾਉਣੇ ਆ ਪੈਂਚਰ। ਹਾ ਹਾ, ਉਹ ਫਿਰਦਾ ਬਾਈ, ਤੂੰ ਤੋਰ ਲਾ।
ਪੈਂਚਰ ਲਵਾ ਰਹੇ ਆ, ਨਾਲੇ ਖੜੇ ਆ ਪੈਟਰੋਲ ਪੰਪ ਤੇ। ਪੈਂਚਰ ਖਾਸਾ ਹੀ ਵੱਡਾ ਮੈਨੂੰ ਲੱਗਦਾ ਉਹ ਲੱਗੀ ਜਾਂਦਾ।
ਅੱਜ ਤਾਂ ਲੇਟ ਕਰਾ ਦੂ ਰੱਬ ਨਾ, ਰੱਬ ਲੇਟ ਕਰਾ ਦੂ ਅੱਜ, ਲੇਟ ਕਰਾਊ ਰੱਬ। ਹੈਂ, ਐਂ ਖਿੱਚ ਲਗੇ ਫਿਰ ਮੀਂਹ 'ਚ ਹੀ, ਮੀਂਹ 'ਚ ਖਿੱਚਣੇ ਪੈਣੇ ਆ।
ਲੋ ਬਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉੱਥੇ ਹੀ ਖੜੇ ਆ ਜਿੱਥੋਂ ਪਹਿਲਾਂ ਵੀਡੀਓ ਪਾਈ ਸੀ। 2 ਘੰਟੇ ਹੋ ਗਏ ਖੜਿਆਂ ਨੂੰ, ਮੀਂਹ ਪਈ ਜਾਂਦਾ ਫੁੱਲ। ਦੇਖ ਸਕਦੇ ਆ ਤੁਸੀਂ ਹਾਲਾਤ। ਆਪਾਂ ਤਾਂ ਫਿਰ ਚਾਹ ਲੈ ਕੇ ਆਏ ਆ ਨਾਲ, ਬਾਬਾ ਵੀ ਆਈ ਜਾਂਦਾ। ਤੇ ਫਤਿਹਗੜ੍ਹ ਸਾਹਿਬ 18 ਕਿਲੋਮੀਟਰ। ਇੱਥੋਂ ਪੈਂਚਰ ਲਵਾਇਆ ਸੀ ਆਪਾਂ ਪੈਟਰੋਲ ਪੰਪ ਦੇ ਸਾਹਮਣੇ। ਆਹ ਚਾਹ ਪੀ ਜਾਂਦੇ ਆ ਗਰਮਾ ਗਰਮ।
ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਬੱਲੇ ਬੱਲੇ, ਪੈਂਚਰ ਹੋ ਗਿਆ ਸੀ ਤੇ ਸਾਰਾ ਕੰਮ ਖਰਾਬ ਕਰਤਾ ਉਹਨੇ। ਪੈਂਚਰ ਨਾ ਤਾਂ ਨਾ ਹੀ ਰੁਕਦੇ। ਲੈ ਛੱਲਾਂ ਪੈ ਰਹੀਆਂ ਪਾਣੀ ਦੀਆਂ ਇੱਥੇ ਤਾਂ ਧੜਾ ਧੜ। ਉਹ ਬੱਲੇ ਬੱਲੇ ਬੱਲੇ। ਲੈ ਵੀ ਖਿੱਚਦਾ ਹੁਣ ਆਪਾਂ, ਮੀਂਹ ਨੇ ਥੋੜੀ ਜਿਹੀ ਠੱਲ ਪਾਈ ਆ।
ਤੇ ਆਪਾਂ ਵੀ ਹੁਣ ਬੀਡਾਂ ਖਿੱਚਤੀਆਂ ਥੋੜ੍ਹੀਆਂ ਜਿਹੀਆਂ। ਟੱਪ ਗਏ ਨਾ ਅੰਬਾਲਾ ਆ, ਕਿਸੇ ਨੇ ਨਹੀਂ ਪੁੱਛਣਾ। ਕੋਈ ਪੈਂਚਰ ਹੋ ਜੇ, ਕੋਈ ਪੰਪ, ਕੋਈ ਕਿਸੇ ਚੀਜ਼ ਦੀ ਲੋੜ, ਕੋਈ ਨਹੀਂ ਹੱਥੋਂ ਮੂਹਰੇ ਹੁੰਦਾ ਉੱਥੇ। ਭੱਜਦੇ ਆ ਉੱਥੇ ਤਾਂ ਭਈਏ।
ਟ੍ਰੈਫਿਕ ਆ ਮੰਡੀ ਕੋ। ਖੜ ਜਾ ਬਈ, ਖੜ ਜਾ, ਖੜ ਜਾ। ਮੰਡੀ ਗੋਬਿੰਦਗੜ੍ਹ ਵਿੱਚ ਬਹੁਤ ਟ੍ਰੈਫਿਕ ਆ ਬਈ, ਬਹੁਤ ਜ਼ਿਆਦਾ।
ਬਾਹਲਾ ਟ੍ਰੈਫਿਕ ਇੱਥੇ ਨਾ। ਤੇ ਬਾਈ ਉਹ ਕੀ ਕਹਿੰਦੇ ਆ, ਰਿਕੁਐਸਟ ਹੀ ਆ ਤੇ Preet da Safar ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰਾਂ ਦੋਸਤਾਂ ਨਾਲ ਆਪਦੇ। ਠੀਕ ਆ, ਕਹਿਣਾ ਨਾ ਪਵੇ, ਬਸ ਕਰ ਦਿਆ ਕਰੋ ਆਪੇ ਲਾਈਕ।
ਉਹ ਜੀ ਗੋਬਿੰਦਗੜ੍ਹ ਵਾਲਾ ਪੁਲ ਚੜ੍ਹਾਤਾ ਬੰਦੇ ਨੇ ਤੇ ਜ਼ੋਰ ਬਹੁਤ ਲੱਗੀ ਜਾਂਦਾ ਕਹਿੰਦੇ ਮੁੰਡਿਆਂ ਦਾ। ਰੁਕਣ ਨਹੀਂ ਦੇਣਾ ਇੱਥੇ।
ਤੂੰ ਬੱਲੇ। ਥੱਲੇ ਤਾਰਨ ਆਪੇ ਰੁੜਿਆ ਜਾਣੇ ਨੇ। ਆਹ ਵੇਖੋ ਫੈਕਟਰੀਆਂ ਹੀ ਫੈਕਟਰੀਆਂ ਇੱਥੇ ਗੋਬਿੰਦਗੜ੍ਹ ਦੇ ਵਿੱਚ। ਆਹ ਪੁਲ ਆ ਗਿਆ। ਸਾਈਕਲ ਜਾਂਦਾ ਸ਼ੂਕ ਦਾ ਆਪਣਾ ਭੜਕਾ ਗਿਆ ਮੈਂ ਪੁਲ ਚੜਾਉਂਦੇ ਚੜਾਉਂਦੇ। ਉਹ ਚੱਲਿਆ ਦੂਜਾ ਬੇਲੀ ਵੀ। ਰਫਤਾਰ ਫੜ ਲਈ ਸਾਈਕਲ ਨੇ ਪੂਰੀ। ਲਓ ਜੀ, ਆਪਾਂ ਆ ਗਏ ਹਾਂ ਹੁਣ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਪਹੁੰਚ ਗਏ ਆ।
ਹਾਏ ਹਾਏ ਹਾਏ, ਮੀਂਹ ਬੜਾ ਪਿਆ ਯਾਰ ਇੱਧਰ ਅੱਜ। ਇਹ ਆਈ ਐ ਪੰਜਾਬ ਆ ਮੇਰੇ ਵੀਰੋ, ਇੱਥੇ ਸਭ ਕੁਝ ਜਾਇਜ਼ ਆ। ਇੱਥੇ ਰੋਂਗ ਸਾਈਡ ਤੇ ਵੀ ਵੱਜੀ ਗੱਡੀ ਤੇ ਨਹੀਂ ਕਹਿਣਾ ਵੀ ਨਾ ਤੇਰਾ ਕਸੂਰ ਸੀਗਾ, ਤੂੰ ਸਿੱਧੇ ਰਾਹ ਕਿਉਂ ਆਉਂਦਾ ਸੀ, ਉਹਨੇ ਗਲ ਪੈਣਾ ਦੂਜੇ ਦੇ। ਗੁਰਦੁਆਰੇ ਦੇ ਨੇੜੇ ਹੀ ਆਪਾਂ ਹੁਣ, ਚੌਂਕ ਆ ਗਿਆ ਸ੍ਰੀ ਫਤਿਹਗੜ੍ਹ ਸਾਹਿਬ, 4 ਕਿਲੋਮੀਟਰ। ਫਤਿਹਗੜ੍ਹ ਸ਼ਹਿਰ ਦੇ ਵਿੱਚ ਫਿਰਦੇ ਆ, ਬੜੀਆਂ ਰੌਣਕਾਂ ਅੱਜ ਇੱਥੇ ਹੈ, ਟ੍ਰੈਫਿਕ ਬਹੁਤ ਜ਼ਿਆਦਾ ਆ ਹੋਇਆ ਪਿਆ। ਹਾ ਹਾ, ਬੜੀ ਦੂਰ ਪੈ ਗਿਆ ਇੱਧਰ ਦੀ ਤਾਂ। ਆਏ ਕਹਿੰਦੇ 4 ਕਿਲੋਮੀਟਰ ਦੋ ਰਹਿ ਗਿਆ ਹੁਣ ਤਾਂ ਵੱਧ ਤੋਂ ਵੱਧ, ਬਸ ਆਉਣ ਵਾਲਾ ਹੀ ਹੈ ਗੁਰਦੁਆਰਾ।
ਲਓ ਜੀ, ਆ ਚੁੱਕੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਗੁਰਦੁਆਰੇ ਵਿੱਚ। ਸਾਹਮਣੇ ਤੁਸੀਂ ਦੇਖ ਸਕਦੇ ਹੋ ਠੰਡਾ ਬੁਰਜ। ਸੰਗਤ ਕਾਫੀ ਆਈ ਹੋਈ ਹੈ ਅੱਜ ਵੀ। ਤੇ ਹੁਣ ਆਪਾਂ ਕਰਦੇ ਹਾਂ ਸਾਈਕਲ ਪਾਰਕ।
ਵਾਹਿਗੁਰੂ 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 ਵਾਹਿਗੁਰੂ।
ਜਾਇਓ ਕੋ ਜਾਣਾ ਹੈ?
ਜਾਣਾ ਜੀ,
ਰਾਮ ਬਹੁਤ ਟਿੱਕ ਡਿੱਗਣ ਦੇ ਨੇ, ਉਧਰ ਨਾ ਜਾਓ।
ਹਜੇ ਤਾਂ ਸਾਨੂੰ ਲੱਗ ਜਾਣੇ 7-8 ਦਿਨ।
ਇਹ 10 ਦਿਨ ਲੱਗ ਜਾਣੇ ਨੇ, ਉੱਧਰ ਫਾਇਦਾ ਨਹੀਂ ਹੈਗਾ। ਫਿਰ
ਜੇ ਤਾਂ ਹੋਇਆ ਕਿ ਉਦੋਂ ਦਾ ਮੀਂਹ ਦਾ, ਹਜੇ ਤਾਂ ਵੈਸੇ ਪਈ ਜਾਂਦੇ ਮੀਂਹ, ਮੀਂਹ 4-5 ਦਿਨ ਤੱਕ ਰੁਕ ਗਏ ਤਾਂ ਫਿਰ ਰਿਸ਼ੀਕੇਸ਼ ਤੱਕ ਤਾਂ ਹੈਗੇ ਹੀ ਆ, ਉਦੋਂ ਬਾਅਦ ਵਾਪਸ ਮੁੜ ਆਵਾਂਗੇ। ਜੇ ਸਹੀ ਹੋਇਆ ਮਾਹੌਲ ਫਿਰ ਜਾਵਾਂਗੇ। 15 ਤਰੀਕ ਤੱਕ ਤਾਂ ਵੈਸੇ ਚਲਾ ਦੇਣਗੇ ਕਹਿੰਦੇ ਆ।
ਹੁਣ ਕਿੱਥੋਂ ਚੱਲੇ ਸੋ?
Faridkot ਤੋਂ ਚੱਲੇ ਸੀ।
ਸਵੇਰੇ।
ਹਾਂਜੀ, ਸਾਹਮਣੇ ਦੇਖ ਸਕਦੇ ਹੋ ਤੁਸੀਂ ਠੰਡਾ ਬੁਰਜ।
ਤੇ ਆਸੇ ਪਾਸੇ ਦਾ ਮਾਹੌਲ ਆ ਹੋਇਆ ਪਿਆ, ਕਿਉਂਕਿ ਕੰਮ ਚੱਲ ਰਿਹਾ ਇੱਥੇ ਜੋਰਾਂ ਸ਼ੋਰਾਂ ਤੇ।
ਕੰਮ ਚੱਲੀ ਜਾਂਦਾ ਗੁਰਦੁਆਰੇ ਦਾ ਸਾਰੇ ਪਾਸੇ, ਖਲਾਰਾ ਪਾਇਆ ਪਿਆ।
ਥੱਲੇ ਅੰਡਰਗਰਾਉਂਡ ਕੁਛ ਬਣਾ ਰਹੇ ਆ। ਤੇ ਆਓ ਹੁਣ ਆਪਾਂ ਚੱਲਦੇ ਹਾਂ, ਮੱਥਾ ਟੇਕ ਕੇ ਆਉਣੇ ਆ ਉੱਪਰ ਠੰਡਾ ਬੁਰਜ ਤੇ।
ਠੰਡਾ ਬੁਰਜ
ਤੇ ਆਓ ਬਣੇ ਰਹੋ ਵੀਡੀਓ ਦੇ ਨਾਲ ਨਾਲ ਤੁਸੀਂ।
ਕਰੋ ਜੀ ਦੁਆਰੇ,
ਹਾਂਜੀ, ਮੱਥਾ ਅਸੀਂ ਟੇਕ ਲਿਆ ਤੇ ਆਹ ਹੈਗਾ ਹੁਣ ਉੱਪਰ ਦਾ ਵਿਊ ਠੰਡਾ ਬੁਰਜ ਤੋਂ, ਇੱਦਾਂ ਦਾ ਕੁਛ।
ਠੰਡਾ ਬੁਰਜ ਦੀ ਆ ਰਹੀ ਹੈ ਜੀ।
ਸਾਹਮਣੇ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ। ਸੰਗਤਾਂ ਮੱਥਾ ਟੇਕ ਰਹੀਆਂ ਨੇ ਤੇ ਵਾਹਿਗੁਰੂ ਦਾ ਜਾਪ ਜਪ ਰਹੀਆਂ ਨੇ।
ਸਾਹਿਬ
ਸਾਹਮਣੇ ਬਾਬਾ ਜੀ ਵੀ ਮੱਥਾ ਟੇਕ ਰਹੇ ਨੇ। ਬੱਦਲ ਹਜੇ ਵੀ ਵੈਸੇ ਬਣਿਆ ਹੋਇਆ ਏ।
ਦਰਬਾਰ ਸਾਹਿਬ ਦੇ ਪਿੱਛੋਂ ਦੀ ਰਸਤਾ ਜਾਂਦਾ ਹੋਇਆ, ਪਿੱਛੇ ਸਾਰੇ ਖੇਤ ਹੀ ਆ। ਵਾਹਿਗੁਰੂ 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 ਦਾ ਜਾਪ ਕਰੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਲਓ ਜੀ, ਦੂਆ ਚ ਇੱਥੇ ਮੱਥਾ ਟੇਕ ਕੇ ਚਾਲੇ ਪਾਉਣੇ ਆ ਰਾਜਪੁਰੇ ਵੱਲ ਨੂੰ, ਤੇ ਫੇਰ ਦੱਸਦੇ ਤੁਹਾਨੂੰ ਅੱਗੇ ਕਿੱਥੇ ਜਾਣਾ, ਕਿੱਥੇ ਕੀ ਕਰਨਾ। ਆਊਟਲੈਟ ਰਾਹ ਚ ਆਉਂਦਾ ਸੀ, ਆਊਟਲੈਟ ਰਾਜਪੁਰੇ ਨੂੰ ਜਾਂਦਿਆਂ, ਤੇ ਖੜਾ ਲਏ ਉੱਥੇ ਫਿਰ ਆਪਾਂ ਹੋਰ ਕੀ ਕਰਨਾ ਹੈਂ। ਇੱਕ ਹੀ ਹੈ ਤਾਂ, ਉਹ ਇੱਕ ਕੱਢੀ ਨਹੀਂ ਮੈਂ ਉਹ ਚੋਂ ਉਬਲੇ ਇੱਕ ਬਾਂਹ ਨਾਲ।
ਲਓ ਜੀ, ਆਪਾਂ ਫਾਸਟ ਫਾਰਵਰਡ ਕਰਤੀ ਹੈ ਵੀਡੀਓ ਤੇ ਜਲਦੀ ਜਲਦੀ ਇਸ 'ਚ ਹੁਣ ਤੁਹਾਨੂੰ ਦਿਸ ਰਹੀ ਹੋਊਗੀ ਸਕਰੀਨ 'ਤੇ। ਬਾਈ ਜਾ ਰਿਹਾ ਸਾਈਕਲ ਭਜਾਉਂਦਾ, ਸਾਈਕਲ ਫਾਸਟ ਹੋ ਗਿਆ ਅੱਗੇ ਨਾਲੋਂ, ਲੱਗਦਾ ਨਾ ਦੇਖਣ 'ਚ।
ਲਓ ਜੀ, ਆਪਾਂ ਆ ਗਏ ਆ ਰਾਜਪੁਰੇ। ਰਾਜਪੁਰੇ ਆ ਗਏ ਆ ਤੇ ਟਾਈਮ ਹੈਗਾ ਹਜੇ 4:45 ਦਾ। ਤੇ ਅੰਬਾਲੇ ਮੈਨੂੰ ਲੱਗਦਾ ਵੀ ਪਹੁੰਚ ਜਾਂਗੇ 6:30 ਵਜੇ ਤੱਕ, 6:30, 7 ਵਜੇ। ਹੌਲੀ ਓਏ ਹੌਲੀ ਸੇਵਕਾ, ਤੂੰ ਤਾਂ ਰੇਸ ਹੀ ਫੜ ਲਈ ਤੇ। ਹਾਂਜੀ ਬਈ, ਅਸੀਂ ਆ ਗਏ ਹੁਣ ਰਾਜਪੁਰਾ ਟੱਪਿਆ ਆ ਤੇ ਅੰਬਾਲਾ ਇੱਥੋਂ ਰਹਿ ਗਿਆ 20 ਕਿਲੋਮੀਟਰ। ਤੇ ਅੱਜ ਆਪਾਂ ਰਹਿਣਾ ਹੈਗਾ ਅੰਬਾਲੇ ਗੁਰਦੁਆਰਾ, 20 ਕਿਲੋਮੀਟਰ ਰਹਿ ਗਿਆ। ਉੱਥੋਂ ਬਾਅਦ ਵੇਹਣੇ ਆ ਵੀ ਆਪਾਂ ਕਿੱਥੇ ਰਹੀਏ ਜਾ ਕੇ, ਹਨਾ? ਕੱਲ ਨੂੰ ਕਿੱਥੇ ਰਹਿ ਅੰਬਾਲੇ? ਹਾਂ,
ਟੋਲ ਪਲਾਜ਼ਾ ਟੱਪ ਕੇ।
ਟੋਲ ਪਲਾਜ਼ੇ ਕੋਲੇ ਗੁਰਦੁਆਰਾ, ਉੱਥੇ ਰਹਿੰਦੇ ਅੱਜ। ਤੇ ਬਾਕੀ ਦੀ ਗੱਲਬਾਤ ਆਪਾਂ ਤੁਹਾਨੂੰ ਗੁਰਦੁਆਰੇ 'ਚ ਜਾ ਕੇ ਦੱਸਦੇ ਹਾਂ। ਕੇਰਾਂ ਹੁਣ ਆਪਾਂ ਪਹੁੰਚਦੇ ਹਾਂ ਗੁਰਦੁਆਰੇ ਲਈ। ਅੱਜ ਗਰਮੀ ਨੇ ਥੋੜਾ ਜਿਹਾ ਸਾਥ ਦਿੱਤਾ ਵੀ ਗਰਮੀ ਹੈ ਨਹੀਂ ਸੀ, ਠੰਡ ਸੀ। ਅੱਜ ਮੀਂਹ ਪਿਆ ਤੇ ਤਾਂ ਕਰਕੇ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਨੂੰ, ਤੇ ਬਹਿ ਗਏ ਤਾਂ ਠੰਡਾ ਹੋ ਜੂ ਸਰੀਰ, ਹੁਣ ਤਾਂ ਗਰਮ ਹੋ ਗਏ ਹੋਏ ਆ। ਚਲੋ ਫਿਰ ਚੱਲਦੇ ਆ। ਲਓ ਜੀ, ਅੰਬਾਲੇ ਦੇ ਟੂਲ ਪਲਾਜ਼ੇ ਤੇ ਆ ਗਏ ਆ। ਪੰਜਾਬ ਦਾ ਲਾਸਟ ਟੂਲ ਪਲਾਜ਼ਾ ਇਹ ਅੰਬਾਲੇ ਦਾ। ਇਸ ਤੋਂ ਬਾਅਦ ਜਿਹੜੇ ਟੂਲ ਪਲਾਜ਼ੇ ਹੋਣਗੇ ਉਹ ਹੋਰ ਸਟੇਟ ਦੇ ਹੋਣਗੇ, ਪੰਜਾਬ ਦਾ ਨਹੀਂ ਆਉਂਦਾ। ਹਰਿਆਣਾ, ਉੱਤਰਾਖੰਡ ਜਾਂ ਅੱਗੋਂ ਹਿਮਾਚਲ ਦੇ ਵੀ ਹੈਗੇ ਆ, ਉਹੀ ਆਉਂਦੇ ਆ ਬਸ। ਇਹ ਆ ਜੀ ਟੂਲ ਪਲਾਜ਼ਾ ਅੰਬਾਲੇ ਦਾ।
ਅੰਬਾਲੇ ਪਹੁੰਚ ਗਏ ਡਿੱਗਦੇ ਢਿੰਗੇ। ਆਓ ਸਾਹਮਣੇ ਗੁਰਦੁਆਰਾ ਉਹ ਉਧਰ, ਫਿਰ ਉਧਰ ਜਾਣਾ ਪੈਣਾ ਆਪਾਂ ਨੂੰ ਦੂਜੀ ਸਾਈਡ। ਔਰ ਇਹ ਥੱਲੇ ਦੀ ਹੋਊਗੀ, ਜਿਹੜਾ ਸਾਹਮਣੇ ਪੁਲ ਨਹੀਂ ਆਉਂਦਾ, ਟਨਲ ਜੀ ਹੋਊਗਾ ਥੱਲੇ ਦੀ। ਇੱਥੋਂ ਪੁੱਛ ਲੈਨੇ ਆ, ਇੱਧਰ ਹੀ ਤਾਂ ਰਾਹ ਵੀ ਨਹੀਂ ਜਾਣ ਨੂੰ। ਲਾਈਟਾਂ ਟਾਈਮ ਤੇ ਮਾਰੀਆਂ ਬਾਈ ਨੇ ਵੀ। ਕਲਪਨਾ ਚਾਵਲਾ ਲੱਗੀ ਹੋਈ ਆ ਸਾਹਮਣੇ। ਆ ਗਿਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰੇ ਦੇ ਵਿੱਚ ਹੋ ਗਏ ਐਂਟਰ ਆਪਾਂ ਹੁਣ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਮੰਜੀ ਸਾਹਿਬ ਪਹੁੰਚ ਗਏ ਤੇ ਸਮਾਂ ਹੋ ਗਿਆ ਜੀ 6:40। 6:30 ਅਸੀਂ ਪਹੁੰਚ ਗਏ ਹਾਂ ਮੰਜੀ ਸਾਹਿਬ ਗੁਰਦੁਆਰੇ। ਹੁਣ ਸਮਾਨ ਸਮੂਨ ਲਾਹੁਣ ਲੱਗੇ ਹਾਂ ਤੇ ਫਿਰ ਨਹਾ ਨੂਹ ਕੇ ਛਕਦੇ ਹਾਂ ਪ੍ਰਸ਼ਾਦਾ। ਬਾਕੀ ਦੀ ਜਾਣਕਾਰੀ ਹੁਣ ਦਿੰਦੇ ਹਾਂ ਤੁਹਾਨੂੰ ਹੁਣ ਬਾਅਦ ਦੇ ਵਿੱਚ।
ਆਪਾਂ ਮੰਜੀ ਸਾਹਿਬ ਗੁਰਦੁਆਰੇ ਆ ਗਏ ਤੇ ਆਪਾਂ ਹੁਣ ਕਮਰੇ ਕੁਮਰੇ ਲੈ ਲਏ, ਨਹਾ ਧੋ ਲਿਆ, ਫਰੈਸ਼ ਹੋ ਗਏ ਹੁਣ, ਵਧੀਆ ਜ਼ਿਆਦਾ ਨਹਾ ਧੋ ਕੇ ਤੇ ਕੱਪੜੇ ਕੁਪੜੇ ਸੈੱਟ ਕੀਤੇ ਹੁਣ।
ਲਓ ਜੀ, ਆਪਾਂ ਮੰਜੀ ਸਾਹਿਬ ਗੁਰਦੁਆਰੇ ਆ ਕੇ ਤੇ ਰੂਮ ਲੈ ਲਿਆ। ਫਰੈਸ਼ ਹੋ ਕੇ, ਨਹਾ ਧੋ ਕੇ ਬੈਠੇ ਹਾਂ ਹੁਣ
ਤੇ ਅੱਜ ਦਾ ਵਲੌਗ ਸੀਗਾ ਜੀ ਇੰਨਾ ਹੀ।
ਤੇ ਬਸ ਹੁਣ ਸੌਣ ਦੀ ਤਿਆਰੀ ਕਰਦੇ ਹਾਂ ਇਹ ਤੋਂ ਬਾਅਦ 'ਚ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ Preet ਦਾ ਨੂੰ, ਕਿਉਂਕਿ ਆਪਾਂ ਵੀਡੀਓ ਹੋਰ ਵੀ ਘੈਂਟ ਘੈਂਟ ਆਉਣਗੀਆਂ।
ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਹੁਣ ਇਹ ਤੋਂ ਬਾਅਦ ਵੀਡੀਓ ਤੁਹਾਡੇ ਕੋਲੇ ਵਧੀਆ ਤੋਂ ਵਧੀਆ ਆਉਣਗੀਆਂ।
ਪੰਜਾਬ ਤੋਂ ਬਾਹਰ ਆ ਗਏ ਹੁਣ ਅਸੀਂ, ਕੱਲ੍ਹ ਤੋਂ ਪੰਜਾਬ ਤੋਂ ਬਾਹਰ ਦਾ ਸਫ਼ਰ ਸ਼ੁਰੂ ਹੋਇਆ ਆਪਣਾ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, Preet da Safar. ਤੇ ਬਾਕੀ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ।
ਤੇ ਹੋ ਸਕਦਾ ਆਪਾਂ ਤੁਹਾਨੂੰ ਹਰਿਦੁਆਰ।